ਬਾਈ, ਲੋਕ ਪਹੁੰਚਦੇ ਕਿੱਦਾਂ ਨੇ?
ਉਹਦੇ ਸਿੱਟਦੇ ਨੇ। ਲੋਕਾਂ ਨੂੰ ਬੁਲਾਇਆ ਜਾਂਦਾ ਹੈ। ਪਹਿਲਾਂ ਤਾਂ ਲੋਕਾਂ ਨੂੰ, ਮੇਰੇ ਵਰਗੇ ਨੂੰ ਚਾਅ ਹੁੰਦਾ ਵੀ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣਾ ਹੈ, ਹਨਾ, ਬਾਹਰ ਜਾਣ ਦਾ, ਕੈਨੇਡਾ ਅਮਰੀਕਾ ਜਾਣ ਦਾ।
ਹਾਂ ਹਾਂ
ਮੈਂ ਤਾਂ ਪਹਿਲਾਂ ਕਹਿਣਾ ਵੀ 30-40 ਲੱਖ ਰੁਪਇਆ ਲਾ ਕੇ ਜਾਣਾ, ਇੱਥੇ 30-40 ਲੱਖਾਂ ਦਾ ਜਿਹੜਾ ਮਰਜ਼ੀ ਕੰਮ ਕਰ ਲਓ। ਬਟ ਯਾਰ ਜਿਹੜੇ ਬੰਦੇ 10-10 ਲੱਖ ਆ, ਮੈਨੂੰ ਰਮਦਾਸ ਕੇ ਸਿੰਘਾਂ ਦੇ ਮੁੰਡੇ ਮਿਲੇ, ਦੋ ਰਮਦਾਸ ਕੇ ਸਿੰਘਾਂ ਦੇ, ਕਹਿੰਦੇ ਅਸੀਂ 6-6 ਲੱਖ ਫਸਾਈ ਬੈਠੇ ਕਿਸੇ 'ਚ।
ਹਾਂਜੀ। ਹਾਂ,
ਮਹਾ ਯਾਰ ਤੁਸੀਂ 6 ਲੱਖ ਨਾਲ ਤੁਹਾਡੇ ਪਿਓ ਨੇ ਦਿਹਾੜੀਆਂ ਕਰਕੇ ਕਮਾਏ, ਕੁਛ ਵੀ ਕਰ ਲਓ, ਕੁਛ ਵੀ ਕਰ ਲਓ, ਬਹੁਤ ਕੁਛ ਹੋ ਜਾਂਦਾ।
ਬਹੁਤ ਕੁਝ ਹੋ ਜਾਂਦਾ ਬਾਈ।
ਫਿਰ ਮੈਂ ਭਾਈ ਰਾਏ ਦਿੰਦਾ, ਦੇਖੋ ਜਮਾਂ ਜੱਟ ਬੁੱਧੀ ਗੁਰਸਿੱਖਾਂ ਵਾਲੀ ਰਾਏ ਹੈ ਵੀ ਡਾਂਗਾਂ ਚੱਕ ਲਓ, ਚਾਹੇ ਕੀ ਨਾਲ ਤਾਂ ਬਾਬਾ ਤੂੰ ਕੋਈ ਮਲਕੀਤ ਹੈ, ਚਾਹੇ ਕੋਈ ਦਲਜੀਤ ਹੈ, ਡਾਂਗਾਂ ਚੱਕ ਲਓ, ਤੁਹਾਡਾ ਰੁਪਈਆ 10-20 ਲੱਖ ਗਿਆ, ਗਿੱਟਿਆਂ ਤੋਂ ਥੱਲੇ ਥੱਲੇ ਕਰੀ ਕਰ ਦੋ ਜਮਾਂ, ਵੀਲ ਚੇਅਰ ਜੇ ਤੁਰਨ ਹਨਾ, ਨਹੀਂ ਮੁੜਦੇ, ਪਰਚਾ ਪਊ ਯਾਰ, ਤੁਹਾਨੂੰ ਲੁੱਟ ਕੇ ਲੈ ਗਿਆ ਤੁਹਾਡੀ ਕਮਾਈ ਯਾਰ। ਇਹਨਾਂ ਦਾ ਦਫ਼ਤਰ ਨੇ, ਪਤਾ ਵੀ ਫਲਾਣੇ ਦਾ ਬੈਠੇ ਨੇ ਤਾਂ ਭੱਜਣ ਕਿੱਥੇ ਭੱਜਣਗੇ। ਬੱਕਰੀਆਂ ਲੈ ਲਓ, ਬੀਟਲ ਬੱਕਰੀਆਂ ਰੱਖ ਲਓ, ਬੀਕਰ ਵੀ ਕੁਛ ਵੀ ਕੋਈ ਵੀ ਕੰਮ ਕਰ ਲਓ, ਪਸ਼ੂਆਂ ਦਾ ਕਰ ਲਓ, ਦੁੱਧ ਘਿਓ ਦਾ ਕਰ ਲਓ, ਖੇਤੀ ਕਰ ਲਓ। ਕੋਈ ਨਵੀਂ ਨਵੀਂ ਕਿਸਮ ਦੀਆਂ ਖੇਤੀਆਂ ਹੋਣ ਲੱਗੀਆਂ, ਬਾਗ ਹੋਣ ਲੱਗ ਗਏ, ਤਿੰਨ ਫਸਲਾਂ ਲੋਕ ਮੂੰਗੀ ਲਈ ਜਾਂਦੇ ਨੇ, ਮੱਕੀ ਹਰੇਕ ਪਾਸੇ ਕਮਾਈ ਹੈ ਯਾਰ।
ਕਮਾਈ ਹੈ।
ਜਿਹਦੇ ਕੋਲ 30 ਲੱਖ ਰੁਪਈਆ ਨਗਦ ਹੈਗਾ ਨਾ ਦੇਣ ਨੂੰ ਏਜੰਟਾਂ ਨੂੰ, ਉਹ 30 ਲੱਖ ਨਾਲ ਉਹਦੇ ਕਾਮਯਾਬ ਹੋ ਸਕਦਾ। ਪ੍ਰਦੇਸ਼ ਚੋਂ ਆ ਕੇ ਰੇਹੜੀਆਂ ਲਾਏ ਕੇ ਦਿਨ ਦਾ 5-5 ਹਜ਼ਾਰ ਕਮਾਈ ਜਾਂਦੇ ਨੇ।
ਹੂੰ
ਤੇ ਮੂਰਖ ਲੋਕ ਨੇ ਯਾਰ, ਸਿਆਣੇ ਬਿਆਣੇ ਪੜ੍ਹੇ ਲਿਖੇ ਪੈਸੇ ਦੇਈ ਜਾਂਦੇ ਨੇ, ਫੇਰ ਇਕੱਠੇ ਹੋ ਕੇ ਰੋਂਦੇ ਨੇ। ਹੁਣ ਭਾਨਾ ਕਿਹੜਾ ਯਾਰ ਕੋਈ ਸ਼ਕਤੀਮਾਨ ਹੈ ਵੀ ਸਾਰਿਆਂ ਦੇ ਪੈਸੇ ਦਵਾ ਦੂਗਾ? ਚੱਲ ਬੋਲਦਾ ਬੁਲਾਰਾ ਹੈ, ਜਿਵੇਂ ਵਿਸਲ ਬਲੋਰ ਹੈ, ਜਿਵੇਂ ਕਿ ਅਸੀਂ ਕਿਹੜਾ ਹੁਣ ਨਸ਼ਾ ਬੰਦ ਕਰਵਾ ਸਕਦੇ ਹਾਂ ਹਰੇਕ ਥਾਂ ਜਾ ਕੇ। ਨਸ਼ਾ ਹੁਣ ਇੱਥੇ ਵੀ ਵਿਕੀ ਜਾਂਦਾ, ਆਪਣੇ 'ਚ ਵੀ ਵੇਚਣ ਵਾਲੇ ਕਰਨ ਵਾਲੇ ਸਾਰੇ ਨੇ ਹਨਾ, ਅਸੀਂ ਵੀ ਸਾਰਾ ਆਪਾਂ ਕਿਵੇਂ ਰੋਕ ਦਈਏ? ਉਹੀ ਗੱਲ ਆ, ਜਿਵੇਂ ਹੁਣ ਜਿਹੜਾ ਨਸ਼ੇੜੀ ਆ ਉਹ ਖੁਦ ਨਸ਼ਾ ਲੈਣ ਜਾਊਗਾ ਆਪ, ਨਸ਼ੇ ਵਾਲਾ ਘਰੇ ਨਹੀਂ ਦੇਣਾ ਆਉਂਦਾ, ਕਿਸੇ ਦੇ ਸਿੱਟਣ ਨਹੀਂ ਆਉਂਦਾ, ਐਂ ਇਹ ਪੈਸੇ ਦੇਣ ਜਾਂਦੇ ਨੇ।
ਨਸ਼ੇੜੀ। ਹੂੰ
ਨਸ਼ੇ ਨਾਲ ਪੁੱਤ ਮਰ ਰਹੇ ਨੇ, ਇਹਦੇ ਨਾਲ ਘਰ ਉੱਜੜ ਰਹੇ ਨੇ। ਹੁੰਦੀਆਂ ਨਾ ਵੀਰੇ, ਲੋਕਾਂ ਦੇ ਘਰਾਂ ਚੋਂ ਲੈਣ ਤਾਂ ਨਹੀਂ ਜਾਂਦਾ ਨਾ ਪੈਸੇ।
ਹੂੰ।
ਲੋਕ ਮੂਰਖ ਨੇ ਜੋ ਉਹਦੇ ਸਿੱਟਦੇ ਨੇ।
ਬਾਈ, ਲੋਕ ਪਹੁੰਚਦੇ ਕਿੱਦਾਂ ਨੇ?
ਲੋਕਾਂ ਨੂੰ ਬੁਲਾਇਆ ਜਾਂਦਾ ਹੈ। ਪਹਿਲਾਂ ਤਾਂ ਲੋਕਾਂ ਨੂੰ, ਮੇਰੇ ਵਰਗੇ ਨੂੰ ਚਾਅ ਹੁੰਦਾ ਵੀ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣਾ ਹੈ, ਹਨਾ, ਬਾਹਰ ਜਾਣ ਦਾ, ਕੈਨੇਡਾ ਅਮਰੀਕਾ ਜਾਣ ਦਾ।
ਹਾਂ ਹਾਂ
ਮੈਂ ਤਾਂ ਪਹਿਲਾਂ ਕਹਿਣਾ ਵੀ 30-40 ਲੱਖ ਰੁਪਈਆ ਲਾ ਕੇ ਜਾਣਾ, ਇੱਥੇ 30-40 ਲੱਖਾਂ ਦਾ ਜਿਹੜਾ ਮਰਜ਼ੀ ਕੰਮ ਕਰ ਲਓ। ਬੱਕਰੀਆਂ ਲੈ ਲਓ, ਬੀਟਲ ਬੱਕਰੀਆਂ ਰੱਖ ਲਓ, ਬੀਕਰ ਵੀ ਕੁਛ ਵੀ ਕੋਈ ਵੀ ਕੰਮ ਕਰ ਲਓ, ਪਸ਼ੂਆਂ ਦਾ ਕਰ ਲਓ, ਦੁੱਧ ਘਿਓ ਦਾ ਕਰ ਲਓ, ਖੇਤੀ ਕਰ ਲਓ। ਕੋਈ ਨਵੀਂ ਨਵੀਂ ਕਿਸਮ ਦੀਆਂ ਖੇਤੀਆਂ ਹੋਣ ਲੱਗੀਆਂ, ਬਾਗ ਹੋਣ ਲੱਗ ਗਏ, ਤਿੰਨ ਫਸਲਾਂ ਲੋਕ ਮੂੰਗੀ ਲਈ ਜਾਂਦੇ ਨੇ, ਮੱਕੀ ਹਰੇਕ ਪਾਸੇ ਕਮਾਈ ਹੈ ਯਾਰ।
ਕਮਾਈ ਹੈ।
ਜਿਹਦੇ ਕੋਲ 30 ਲੱਖ ਰੁਪਈਆ ਨਗਦ ਹੈਗਾ ਨਾ ਦੇਣ ਨੂੰ ਏਜੰਟਾਂ ਨੂੰ, ਉਹ 30 ਲੱਖ ਨਾਲ ਉਹਦੇ ਕਾਮਯਾਬ ਹੋ ਸਕਦਾ। ਪ੍ਰਦੇਸ਼ ਚੋਂ ਆ ਕੇ ਰੇਹੜੀਆਂ ਲਾਏ ਕੇ ਦਿਨ ਦਾ 5-5 ਹਜ਼ਾਰ ਕਮਾਈ ਜਾਂਦੇ ਨੇ।
ਹੂੰ
ਤੇ ਮੂਰਖ ਲੋਕ ਨੇ ਯਾਰ, ਸਿਆਣੇ ਬਿਆਣੇ ਪੜ੍ਹੇ ਲਿਖੇ ਪੈਸੇ ਦੇਈ ਜਾਂਦੇ ਨੇ, ਫੇਰ ਇਕੱਠੇ ਹੋ ਕੇ ਰੋਂਦੇ ਨੇ। ਹੁਣ ਭਾਨਾ ਕਿਹੜਾ ਯਾਰ ਕੋਈ ਸ਼ਕਤੀਮਾਨ ਹੈ ਵੀ ਸਾਰਿਆਂ ਦੇ ਪੈਸੇ ਦਵਾ ਦੂਗਾ? ਚੱਲ ਬੋਲਦਾ ਬੁਲਾਰਾ ਹੈ, ਜਿਵੇਂ ਵਿਸਲ ਬਲੋਰ ਹੈ, ਜਿਵੇਂ ਕਿ ਅਸੀਂ ਕਿਹੜਾ ਹੁਣ ਨਸ਼ਾ ਬੰਦ ਕਰਵਾ ਸਕਦੇ ਹਾਂ ਹਰੇਕ ਥਾਂ ਜਾ ਕੇ। ਨਸ਼ਾ ਹੁਣ ਇੱਥੇ ਵੀ ਵਿਕੀ ਜਾਂਦਾ, ਆਪਣੇ 'ਚ ਵੀ ਵੇਚਣ ਵਾਲੇ ਕਰਨ ਵਾਲੇ ਸਾਰੇ ਨੇ ਹਨਾ, ਅਸੀਂ ਵੀ ਸਾਰਾ ਆਪਾਂ ਕਿਵੇਂ ਰੋਕ ਦਈਏ? ਜਦੋਂ ਸਿਸਟਮ ਕਰਪਟ ਹੈ, ਲੋਕ ਖੁਦ ਨਸ਼ਿਆਂ ਤੋਂ ਨਸ਼ਾ ਲੈਣ ਜਾਂਦੇ ਨੇ। ਉਹੀ ਗੱਲ ਆ, ਜਿਵੇਂ ਹੁਣ ਜਿਹੜਾ ਨਸ਼ੇੜੀ ਆ ਉਹ ਖੁਦ ਨਸ਼ਾ ਲੈਣ ਜਾਊਗਾ ਆਪ, ਨਸ਼ੇ ਵਾਲਾ ਘਰੇ ਨਹੀਂ ਦੇਣਾ ਆਉਂਦਾ, ਕਿਸੇ ਦੇ ਸਿੱਟਣ ਨਹੀਂ ਆਉਂਦਾ, ਐਂ ਇਹ ਪੈਸੇ ਦੇਣ ਜਾਂਦੇ ਨੇ।
ਨਸ਼ੇੜੀ। ਹੂੰ
ਨਸ਼ੇ ਨਾਲ ਪੁੱਤ ਮਰ ਰਹੇ ਨੇ, ਇਹਦੇ ਨਾਲ ਘਰ ਉੱਜੜ ਰਹੇ ਨੇ।
ਅਗਲੇ ਦੀ ਸਾਰੀ ਪੂੰਜੀ ਜਿਹਨੇ ਕਮਾਈ ਹੁੰਦੀ ਹੈ ਉਹ ਤਬਾਹ ਹੋ ਜਾਂਦੀ ਹੈ।
ਤਬਾਹ ਹੋ ਜਾਂਦੀ ਹੈ।
ਇਹਦੇ 'ਚ ਹੁਣ ਜ਼ਿੰਮੇਵਾਰ ਕੌਣ ਹੈ? ਜਦੋਂ ਪਤਾ ਵੀ ਫਲਾਣੇ ਬੰਦੇ ਨੇ ਪੈਸੇ ਲੁੱਟ ਲਏ, ਜਿਵੇਂ ਨੇ ਨਾਂ ਲਿਆ ਕਿਸੇ ਦਾ ਠੱਗ ਚੋਰ ਦਾ ਹਨਾ, ਉਹਨੇ ਪੈਸੇ ਲੁੱਟ ਲਏ, ਉਹਦੇ ਦਰਖਾਸਤ ਹੋ ਗਈ, ਪੁਲਿਸ ਉਹਦੇ ਪਰਚਾ ਕਿਉਂ ਨਹੀਂ ਪਾਉਂਦੀ?
ਹਾਂਜੀ। ਹਾਂ। ਹੂੰ।
ਉਹ ਦਫ਼ਤਰ ਜਾਂ ਭੰਨਣਾ। ਫਿਰ ਮੇਰੇ ਕੁਝ ਕਲਾਕਾਰ ਵੀਰ ਤੇ ਕੁਝ ਪੱਤਰਕਾਰ ਵੀਰ ਉਹਨਾਂ ਦੀਆਂ ਐਡਾਂ ਚਲਾਉਂਦੇ ਨੇ, ਉਹ ਉਹਨਾਂ ਦੀਆਂ ਗੱਲਾਂ, ਜਿਵੇਂ ਹੁਣ ਕੋਈ ਗਾਉਣ ਵਾਲਾ ਉਹਨੇ ਕਹਿਤਾ ਇਹਦੇ ਥਰੂ ਜਾਓ ਜਾਂ ਮੇਰਾ ਵੀਜ਼ਾ ਲੱਗ ਗਿਆ, ਵਗ ਗਿਆ ਕੋਈ, ਮੈਂ ਤਾਂ ਖਰ ਇਹ ਗੱਲ ਦਾ ਮੈਨੂੰ ਇੰਨਾ ਬਹੁਤਾ ਗਿਆਨ।
ਹਾਂ। ਲੱਗਦਾ ਕਲਾਕਾਰਾਂ ਦਾ ਵੱਡਾ ਇਹਦੇ ਵਿੱਚ ਰੋਲ ਹੈ, ਕਿਉਂਕਿ ਉਹ ਫੇਸ ਦੇਖਦੇ ਨੇ ਵੀ ਫਲਾਣੇ ਕਲਾਕਾਰ ਦੀ ਉਹ ਮਸ਼ਹੂਰ ਹੈ, ਕਿਤੇ ਨਾ ਕਿਤੇ ਮਤਲਬ ਕਿ ਐਡਵਰਟਾਈਜ਼ਮੈਂਟ ਹੁੰਦੀ ਹੈ, ਕਿਤੇ ਨਾ ਕਿਤੇ ਲੋਕ ਭੱਜੇ ਜਾਂਦੇ ਨੇ ਉਹਨਾਂ ਕੋਲ।
ਮੈਂ ਨਾ 2002-3 ਦਾ ਜਲੰਧਰ ਪੜ੍ਹਦਾ ਸੀਗਾ, ਉੱਥੇ ਕੰਮ ਬਾਹਲਾ ਚੱਲਦਾ ਸੀ ਉਦੋਂ।
ਹਾਂਜੀ। ਹਾਂ।
KS ਮੱਖਣ ਉੱਥੇ ਅਸੀਂ ਸਾਰੇ ਜਿੰਨੇ ਇਹ ਕਲਾਕਾਰ ਜੇ ਚੱਲੇ ਚੱਲੇ ਸੀਗੇ ਉਹ ਖਾਲਸਾ ਕਾਲਜ ਮੈਂ ਆਉਂਦਾ ਕੰਮ ਉਹ ਉਦੋਂ ਇਹ ਜਲੰਧਰ ਤੋਂ ਕੰਮ ਸ਼ੁਰੂ ਹੋਇਆ, ਕਬੂਤਰਬਾਜ਼ ਕਲਾਕਾਰ ਕਬੂਤਰਬਾਜ਼ ਇਹ ਆਉਂਦੇ ਨੇ ਯਾਰ ਢੋਲਕੀ ਕੁੱਟ ਨਾਲ ਲੈ ਜਾਂਦੇ ਨੇ।
ਹਾਂਜੀ। ਹੂੰ। ਹੂੰ।
ਕੰਮ ਤਾਂ ਖੈਰ ਇਹਨਾਂ ਨੇ ਸ਼ੁਰੂ ਕਰਿਆ ਕਲਾਕਾਰ, ਹੁਣ ਕੰਮ ਵੱਧ ਗਿਆ, ਕਈ ਬੰਦੇ ਬਾਹਰ ਵੀ ਵਗ ਗਏ, ਉਹਨਾਂ ਦੀ ਰੋਟੀ ਪੱਕਦੀ ਹੋ ਗਈ।
ਬਾਹਰ ਵੀ ਆ ਗਏ।
ਬਟ ਯਾਰ ਜਿਹੜੇ ਬੰਦੇ 10-10 ਲੱਖ ਆ, ਮੈਨੂੰ ਰਮਦਾਸੀਆਂ ਸਿੰਘਾਂ ਦੇ ਮੁੰਡੇ ਮਿਲੇ, ਦੋ ਰਮਦਾਸੀਆਂ ਸਿੰਘਾਂ ਦੇ, ਕਹਿੰਦੇ ਅਸੀਂ 6-6 ਲੱਖ ਫਸਾਈ ਬੈਠੇ ਕਿਸੇ 'ਚ।
ਹਾਂਜੀ। ਹਾਂ।
ਮਹਾ ਯਾਰ ਤੁਸੀਂ 6 ਲੱਖ ਨਾਲ ਤੁਹਾਡੇ ਪਿਓ ਨੇ ਦਿਹਾੜੀਆਂ ਕਰ ਕਮਾਏ, ਕੁਛ ਵੀ ਕਰ ਲਓ, ਕੁਛ ਵੀ ਕਰ ਲਓ, ਬਹੁਤ ਕੁਛ ਹੋ ਜਾਂਦਾ।
ਹੂੰ। ਬਹੁਤ ਕੁਝ ਹੋ ਜਾਂਦਾ ਬਾਈ।
ਫਿਰ ਮੈਂ ਭਾਈ ਰਾਏ ਦਿੰਦਾ, ਦੇਖੋ ਜਮਾਂ ਜੱਟ ਬੁੱਧੀ ਗੁਰਸਿੱਖਾਂ ਵਾਲੀ ਰਾਏ ਹੈ ਵੀ ਡਾਂਗਾਂ ਚੱਕ ਲਓ, ਚਾਹੇ ਕੀ ਨਾਲ ਤਾਂ ਬਾਬਾ ਤੂੰ ਕੋਈ ਮਲਕੀਤ ਹੈ, ਚਾਹੇ ਕੋਈ ਦਲਜੀਤ ਹੈ, ਡਾਂਗਾਂ ਚੱਕ ਲਓ, ਤੁਹਾਡਾ ਰੁਪਈਆ 10-20 ਲੱਖ ਗਿਆ, ਗਿੱਟਿਆਂ ਤੋਂ ਥੱਲੇ ਥੱਲੇ ਕਰੀ ਕਰ ਦੋ ਜਮਾਂ,
ਹੂੰ। ਹੂੰ। ਹੂੰ।
ਵੀਲ ਚੇਅਰ ਜੇ ਤੁਰਨ ਹਨਾ, ਨਹੀਂ ਮੁੜਦੇ, ਪਰਚਾ ਪਊ ਯਾਰ, ਤੁਹਾਨੂੰ ਲੁੱਟ ਕੇ ਲੈ ਗਿਆ ਤੁਹਾਡੀ ਕਮਾਈ ਯਾਰ।
ਹੂੰ।
ਇਹਨਾਂ ਦਾ ਦਫ਼ਤਰ ਨੇ ਪਤਾ ਵੀ ਫਲਾਣੇ ਦਾ ਬੈਠੇ ਨੇ ਤਾਂ ਭੱਜਣ ਕਿੱਥੇ ਭੱਜਣਗੇ।
ਹੂੰ।
ਗੱਲ ਕਰ ਨਿਰਾਪੁਰਾ ਕਿਸੇ ਦੇ ਮੋਢੇ ਤੇ ਰੱਖ ਕੇ ਨਾ ਚਲੋ, ਨਿਰਾਪੁਰਾ ਭਾਨੇ ਤੇ ਇਹ ਵੀ ਨਾ ਰਹੋ ਆਸਰਤ, ਆਪ ਵੀ ਕੁਛ ਕਰੋ।
ਹੂੰ। ਮਤਲਬ ਆਪ ਹੀ ਕੋਸ਼ਿਸ਼ ਕਰਨੀ ਪੈਣੀ ਹੈ।
ਹਾਂ, ਜਿਵੇਂ ਹੁਣ ਨਸ਼ਿਆਂ ਦੇ ਲਾਲਾ, ਨਸ਼ਿਆਂ ਵਾਲੇ ਕਹਿਣਗੇ ਸਾਡੇ ਨਸ਼ਾ ਵਿਕਦਾ, ਤੂੰ ਆ, ਮੈਂ ਆ ਕੇ ਕੀ ਸੀਟੀ ਮਾਰ ਦੂੰ, ਮੈਂ ਕੀ ਕਰ ਲੂੰ, ਮੈਂ ਕੋਈ ਨੁਮਾਇੰਦਾ ਨਹੀਂ, ਕੋਈ ਮੈਂ ਅਫਸਰ ਨਹੀਂ, ਕੋਈ ਮੈਂ ਐਲ ਨਹੀਂ, ਕੋਈ ਮੈਨੂੰ ਇਨਕਮ ਦਾ ਸੋਰਸ ਨਹੀਂ, ਪਰਚੇ ਮੇਰੇ ਤੇ ਪਾਤੇ, ਮੇਰੇ ਪਿਓ ਤੇ ਪਾਤੇ।
ਹਾਂ। ਹਾਂ। ਹਾਂ।
ਮੈਂ ਥਾਵੇ ਨਾਲ ਹਿੱਕ ਠੋਕ ਕੇ ਕਹਿਣਾ, ਇਹ ਆਮ ਆਦਮੀ ਪਾਰਟੀ ਕਹਿੰਦੀ ਸੀ ਝੂਠੇ ਪਰਚੇ ਨਹੀਂ, ਸਭ ਤੋਂ ਵੱਧ ਝੂਠੇ ਪਰਚੇ ਮੇਰੇ ਤੇ ਪਾਏ ਨੇ, ਮੇਰੇ ਪਰਿਵਾਰ ਤੇ ਪਾਤੇ, ਮੇਰੀ ਸਾਰੀ ਟੀਮ ਤੇ ਪਾਤੇ।
ਹੂੰ।
ਕਾਹਦੇ ਨਸ਼ਾ ਰੋਕਣ ਦੇ ਤੇ ਨਸ਼ਾ ਵਿਕਿਆਉਣ ਵਾਲਿਆਂ ਦੇ ਉਹ ਕਰੀ ਜਾਂਦੇ ਨੇ ਡਰਾਮੇ, ਪਰ ਉਹ ਮੁੱਦਾ ਅਲੱਗ ਹੈ, ਵੱਡਾ ਮੁੱਦਾ ਹੈ।
ਹੂੰ। ਸਰਕਾਰ ਦੀ ਨਸ਼ਾ ਮੁਹਿੰਮ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਵੀ ਵੱਡੇ ਲੈਵਲ ਤੇ ਅਸੀਂ ਨਸ਼ਾ ਮੁਹਿੰਮ ਚਲਾਈ ਹੋਈ ਹੈ, ਪਿੰਡਾਂ ਦੇ ਵਿੱਚ ਖਤਮ ਕਰ ਦਾਂਗੇ ਨਸ਼ਾ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ।
ਰੋਜ਼ ਮਰੀ ਜਾਂਦੇ ਨੇ ਮੁੰਡੇ ਤਾਂ ਯਾਰ, ਉਹ ਨਸ਼ਾ ਤਸਕਰਾਂ ਹੀ ਤਾਂ ਯਾਰ ਵੀਰੇ ਖਾਲਸਾ ਜੀ ਸਰਦਾਰ ਸਾਹਿਬ, ਉਹ ਤਾਂ ਕਿਸੇ ਦੇ ਐਡਾ ਵਾਧਰਾ ਉਹਦੇ ਪੰਜਾਂ ਗਰੀਬ ਦੇ ਇਹਨਾਂ ਨੇ ਪਾਏ ਹੋਏ ਨੇ। ਨਸ਼ਾ ਤਸਕਰ ਕਿਹੜਾ ਢਾਤਾ ਨੇ, ਨਸ਼ਾ ਤਸਕਰ ਆਪ ਤਾਂ ਬਕਿਆਉਂਦੇ ਨੇ ਇਹ ਯਾਰ, ਝੂਠੇ ਨੇ, ਠੱਗ ਨੇ, ਚੋਰ ਨੇ, ਸਭ ਕੁਛ ਇਹ ਆ।
ਹੂੰ। ਹੂੰ।
ਧਰਨੇ ਲੱਗ ਰਹੇ ਨੇ। ਮੈਂ ਲੋਕਾਂ ਨੂੰ ਬੇਨਤੀ ਕਰਦਾ ਹਰੇਕ ਥਾਂ ਖੜਿਆ ਕਰੋ।
ਹੂੰ।
ਇਹ ਤਾਂ ਇਕੱਲੇ ਉਹ ਲੋਕ ਆ ਉਹਨਾਂ ਦੇ ਪੈਸੇ ਫਸੇ ਹੋਏ ਨੇ, ਦੂਜੇ ਲੋਕ ਆਪਾਂ ਆਵਾਜ਼ ਮਾਰਦੇ ਆ, ਕਿੰਨੇ ਕੁ ਆਉਂਦੇ ਨੇ ਲੋਕ?
ਹੂੰ। ਪੈਸੇ ਬਚੇ। ਹੂੰ। ਹੂੰ। ਹੂੰ।
ਆਪਾਂ ਨਸ਼ੇ ਵਿਰੁੱਧ ਲੜਦੇ ਆ, ਕਦੇ ਕਿਸੇ ਦੇ ਪੰਜੀ ਦੇ ਰਵੇਦਾਰ ਨਹੀਂ ਹੈਗੇ।
ਹੂੰ।
ਅੱਜ ਉਰੇ ਆਏ ਆ, ਪਤਾ ਨਹੀਂ ਕਿੰਨੀ ਦੂਰ ਵਾਲੀ ਆ ਯਾਰ, ਆਉਣਾ ਪੈਂਦਾ ਜਦੋਂ ਅਗਲਾ ਕਹੇ ਆਈ ਭਾਈ ਹਨਾ, ਆਪਾਂ ਨੂੰ ਪਤਾ ਕਿਵੇਂ ਕੰਮਕਾਰ ਵਾਲੇ ਬੰਦੇ ਆ ਯਾਰ, ਆਪਾਂ ਕਿਹੜਾ ਕੋਈ ਇਨਕਮ ਦਾ ਸੋਰਸ ਹੈ ਨਾ, ਖੇਤੀਬਾੜੀ ਹੈ, ਕਿਵੇਂ ਆਉਣੇ ਔਰ ਇੰਨੀ ਦੂਰ।
ਹਾਂਜੀ। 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 ਹੂੰ।
ਸੋ ਲੋਕਾਂ ਪਿੱਛੋਂ ਤਾਂ ਲੋਕਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਅਗਲੇ ਪਿੱਛੇ ਜਾਇਆ ਕਰੋ।
ਠੀਕ ਹੈ ਜੀ।